ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਵੱਡਾ ਮੈਸੇਜ ਇਹਦੇ ਵਿੱਚ। ਬਾਈ, ਅਸੀਂ ਗੋਲਕਾਂ ਵਿੱਚ ਪੈਸੇ ਪਾ ਕੇ ਸਮਝਦੇ ਹਾਂ ਕਿ ਅਸੀਂ ਬਹੁਤ ਵੱਡਾ ਪੁੰਨ ਕਰ ਲਿਆ। ਨਹੀਂ ਬਾਈ, ਉੱਥੇ ਅਸੀਂ ਗਲਤ ਹੁੰਨੇ ਆ। ਪਰਮਾਤਮਾ ਨੂੰ ਪੈਸੇ ਦੀ ਲੋੜ ਨਹੀਂ ਹੁੰਦੀ, ਉਹ ਤਾਂ ਇਨਸਾਨ ਦੇ ਚੰਗੇ ਕੀਤੇ ਕਰਮ ਦੇਖਦਾ। ਬਾਈ, ਜੇ ਪੁੰਨ ਕਰਨਾ ਹੁੰਦਾ ਤਾਂ ਇਹੋ ਜਿਹੇ ਬੇਜ਼ਬਾਨਾਂ ਦੀ ਸੇਵਾ ਕਰ ਲਿਆ ਕਰੋ। ਤੇ ਆਹ ਦੇਖੋ ਵੀਡੀਓ ਜੀ। ਜੀ ਬਾਈ, ਆਹ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖੋ, ਆਹ ਭੈਣ ਦਾ ਇਹਨਾਂ ਬੇਜ਼ਬਾਨਾਂ ਨਾਲ ਕਿੰਨਾ ਪਿਆਰ ਆ। ਦੇਖੋ ਬਾਈ, ਕਿੰਨੀ ਚੌੜ ਕਰਦੇ ਉਹਦੇ ਨਾਲ। ਜਦੋਂ ਉਹ ਆ ਗਈ ਤਾਂ ਆਹ ਬੇਜ਼ਬਾਨਾਂ ਨੂੰ ਖੁਸ਼ੀ ਚੜ ਗਈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਖਾਣਾ ਆ ਗਿਆ। ਭੈਣ ਇਹਨਾਂ ਨੂੰ ਰੋਜ਼ ਖਾਣਾ ਪਾ ਕੇ ਜਾਂਦੀ ਆ ਬਾਈ, ਬਹੁਤ ਵੱਡੀ ਸੇਵਾ ਨਿਭਾ ਰਹੀ ਆ। ਤੇ ਆਹ ਭੈਣ ਲਈ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਓ ਕਿ ਇਹਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਬਈ ਇਹੋ ਜਿਹੇ ਪੁੰਨਦਾਨ ਕਰਿਆ ਕਰੋ, ਗੋਲਕਾਂ ਵਿੱਚ ਪੈਸੇ ਚੜਾਉਣ ਨਾਲੋਂ ਚੰਗਾ ਕਿ ਇਹਨਾਂ ਬੇਜ਼ਬਾਨਾਂ ਦੀ ਸੇਵਾ ਕਰਿਆ ਕਰੋ। ਉਸ ਪ੍ਰਮਾਤਮਾ ਨੂੰ ਪੈਸੇ ਦੀ ਲੋੜ ਨਹੀਂ ਹੁੰਦੀ, ਉਹ ਤਾਂ ਇਨਸਾਨ ਦੇ ਚੰਗੇ ਕੀਤੇ ਕੰਮ ਦੇਖਦਾ। ਤੇ ਆਹ ਭੈਣ ਬਹੁਤ ਹੀ ਵਧੀਆ ਕੰਮ ਕਰਦੀ ਆ ਬਈ, ਇੰਨੀ ਠੰਡ ਦੇ ਵਿੱਚ ਇਹਨਾਂ ਨੂੰ ਰੋਜ਼ ਖਾਣਾ ਖਵਾ ਕੇ ਜਾਂਦੀ ਆ। ਦੇਖੋ ਤੁਸੀਂ, ਉਹ ਭੈਣ ਦੀ ਬਹੁਤ ਵੱਡੀ ਫੀਲਿੰਗ ਨੂੰ ਸਮਝਦੇ ਆ ਬਾਈ। ਆਪ ਉਹਨਾਂ ਨੂੰ ਐਂ ਲੱਗਦਾ ਵੀ ਜਿਵੇਂ ਕੋਈ ਸਾਡਾ ਆਪਣਾ ਆ ਗਿਆ ਹੁੰਦਾ। ਆ ਬੇਜ਼ਬਾਨਾਂ ਨਾਲ ਪਿਆਰ ਕਰਿਆ ਕਰੋ ਬਾਈ, ਵੱਧ ਤੋਂ ਵੱਧ ਇਹਨਾਂ ਦੀ ਫੀਲਿੰਗ ਸਮਝਿਆ ਕਰੋ। ਬਹੁਤ ਹੀ ਇਨਸਾਨ ਨੂੰ ਨੇੜੇ ਹੋ ਕੇ ਜਾਣਦੇ ਆ। ਵਾਹਿਗੁਰੂ ਜੀ ਨੇ ਇੱਕ ਇਹਨਾਂ ਨੂੰ ਬੋਲਣ ਦੀ ਆਸ਼ੀਸ਼ ਨਹੀਂ ਦਿੱਤੀ, ਬਾਕੀ ਬਾਈ ਇਹ ਸਭ ਬੰਦੇ ਦੀ ਫੀਲਿੰਗ ਨੂੰ ਸਮਝਦੇ ਆ। ਜੇ ਇਹਨਾਂ ਦੇ ਦੁੱਖ ਇਨਸਾਨ ਦੇ ਅੱਗੇ ਦਿਖ ਗਏ ਤਾਂ ਬਹੁਤ ਛੋਟੇ ਰਹਿ ਜਾਂਦੇ ਆ ਬਾਈ। ਇਹਨਾਂ ਦੀ ਫੀਲਿੰਗ ਸਮਝਿਆ ਕਰੋ, ਇਹਨਾਂ ਨੂੰ ਪਿਆਰ ਕਰਿਆ ਕਰੋ ਆਪ ਬੇਜ਼ਬਾਨਾਂ ਨੂੰ। ਤੇ ਜੇ ਬਾਈ ਵੀਡੀਓ ਵਧੀਆ ਲੱਗੀ, ਉਸ ਭੈਣ ਦਾ ਕੰਮ ਵਧੀਆ ਲੱਗਿਆ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ ਸਾਰਿਆਂ ਦਾ।